ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵਿੱਚ ਅੱਜ ਵੱਡਾ ਇਕੱਠ ਦੇਖਣ ਨੂੰ ਮਿਲਦਾ ਪਿਆ। ਵੱਖ-ਵੱਖ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਨੇ। ਸਾਡੇ ਨਾਲ ਇਸ ਵੇਲੇ ਨਵਜੋਤ ਕੌਰ ਲੰਬੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹ ਵੀ ਪਹੁੰਚੇ ਨੇ ਇੱਥੇ। ਨਵਜੋਤ ਜੀ, ਪਹਿਲਾਂ ਤਾਂ ਇਹ ਜਿਹੜਾ ਪ੍ਰੋਟੈਸਟ ਹੈ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਹਾਲਾਂਕਿ ਕਿਸਾਨ ਅੰਦੋਲਨ 'ਚ ਬਹੁਤ ਖੁੱਲ੍ਹ ਕੇ ਬੋਲ ਰਹੇ ਸੀ ਤੁਸੀਂ।
ਦੇਖੋ, ਜਿਹੜਾ ਇਹ ਪ੍ਰੋਟੈਸਟ ਹੈ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਅਧੀਨ ਦਸ ਨਵੰਬਰ ਦੀ ਜਿਹੜੀ ਕਾਲ ਦਿੱਤੀ ਗਈ ਸੀ ਵੱਖ-ਵੱਖ ਜਥੇਬੰਦੀਆਂ ਨੂੰ, ਵਿਦਿਆਰਥੀ ਜਥੇਬੰਦੀਆਂ ਨੂੰ ਕਿ ਆਓ ਆਪਾਂ ਇਕੱਤਰ ਹੋ ਕੇ ਯੂਨੀਵਰਸਿਟੀ ਦੇ ਵਿੱਚ ਛੇਤੀ ਤੋਂ ਛੇਤੀ ਸੈਨੇਟ ਇਲੈਕਸ਼ਨ ਦੀਆਂ ਜਿਹੜੀਆਂ ਡੇਟਸ ਨੇ ਉਹ ਰਿਲੀਜ਼ ਕਰਵਾਈਏ, ਕਿ ਛੇਤੀ ਤੋਂ ਛੇਤੀ ਸ਼ਾਇਦ ਅੱਜ ਹੀ ਜਦੋਂ ਤੱਕ ਪ੍ਰੋਟੈਸਟ ਚੱਲ ਰਿਹਾ ਡੇਟਸ ਆ ਜਾਣਗੀਆਂ ਸੈਨੇਟ ਦੇ ਇਲੈਕਸ਼ਨ ਕਦੋਂ ਤੱਕ ਨੇ।
ਇਹ ਜਿਸ ਤਰੀਕੇ ਦੇ ਨਾਲ ਕਿਲੇ 'ਚ ਤਬਦੀਲ ਕਰਤਾ ਗਿਆ ਯੂਨੀਵਰਸਿਟੀ, ਹਾਲਾਂਕਿ ਕਿਸਾਨ ਅੰਦੋਲਨ ਨਾਲ ਆਪਾਂ ਇਹਨੂੰ ਰਿਲੇਟ ਕਰ ਰਹੇ ਹਾਂ, ਪਰ ਲੱਗਦਾ ਕਿ ਆਪਣੀ ਹੀ ਰਾਜਧਾਨੀ ਦੇ ਵਿੱਚ ਆਉਣ ਦੇ ਲਈ ਇੰਨਾ ਸੰਘਰਸ਼ ਕਰਨਾ ਪੈ ਰਿਹਾ ਹੈ।
ਦੇਖੋ ਜੀ, ਅਸੀਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਨੂੰ ਜਦੋਂ ਪੰਜਾਬ ਦਾ ਕਹਿੰਦੇ ਆ ਕਿ ਇਸ ਤੇ ਪੰਜਾਬ ਦਾ ਹੱਕ ਹੈ, ਤਾਂ ਕਿਤੇ ਨਾ ਕਿਤੇ ਸਰਕਾਰਾਂ ਕੰਬ ਉੱਠਦੀਆਂ ਨੇ। ਉਹਨਾਂ ਨੇ ਹਰ ਤਰ੍ਹਾਂ ਦੇ ਹੱਥਕੰਡੇ ਅਪਣਾਉਣੇ ਹੁੰਦੇ ਨੇ ਕਿ ਅਸੀਂ ਇਕੱਠ ਨੂੰ ਰੋਕ ਸਕੀਏ, ਅਸੀਂ ਪ੍ਰੋਟੈਸਟਾਂ ਨੂੰ ਰੋਕ ਸਕੀਏ। ਜਦੋਂ ਅਸੀਂ ਕਹਿੰਦੇ ਆ ਕਿ ਪੰਜਾਬ ਯੂਨੀਵਰਸਿਟੀ ਵੀ ਪੰਜਾਬ ਦੀ ਹੈ, ਤਾਂ ਉਹਨਾਂ ਨੂੰ ਇਹ ਡਰ ਪੈਦਾ ਹੋ ਜਾਂਦਾ ਹੈ। ਤੇ ਪਰ ਅੱਜ ਉਹ ਲੋਕਾਂ ਦਾ ਜਿਹੜਾ ਜਜ਼ਬਾ ਸੀ, ਉਤਸ਼ਾਹ ਸੀਗਾ, ਜਨੂੰਨ ਸੀਗਾ, ਉਹ ਲੋਕਾਂ ਨੂੰ ਖਿੱਚ ਕੇ ਲੈ ਕੇ ਆਇਆ, ਕਿਉਂਕਿ ਲੋਕਾਂ ਨੂੰ ਪਿਆਰ ਹੈ ਯੂਨੀਵਰਸਿਟੀ ਦੇ ਨਾਲ, ਕਿਉਂਕਿ ਸਾਡੀ ਵਿਰਾਸਤ ਹੈ, ਸਾਡਾ ਇਤਿਹਾਸ ਹੈ, ਸਾਡੇ ਪੁਰਖਿਆਂ ਨੇ ਜਿਹੜੀ ਜ਼ਮੀਨ ਵਾਹੀ ਸੀਗੀ, ਸਰਜ਼ਮੀਨ ਸਾਡੇ ਪੰਜਾਬ ਦੀ, ਉਸ ਤੇ ਉਸਾਰੀ ਹੋਈ ਆ ਪੰਜਾਬ ਯੂਨੀਵਰਸਿਟੀ ਦੀ। ਤੇ ਅਸੀਂ ਸਾਡੇ ਇਤਿਹਾਸ ਨੂੰ ਖੁੰਝਣ ਨਹੀਂ ਦੇ ਸਕਦੇ, ਅਸੀਂ ਕਿਸੇ ਹੋਰ ਤਾਕਤ ਦੇ ਹੱਥ ਦੇ ਵਿੱਚ ਯੂਨੀਵਰਸਿਟੀ ਨੂੰ ਜਾਣ ਨਹੀਂ ਦੇ ਸਕਦੇਗੇ। ਅਸੀਂ ਇਸ ਤੇ ਪੰਜਾਬ ਦਾ ਦਾਅਵਾ ਸਦੀਆਂ ਤੋਂ ਠੋਕਦੇ ਆਏ ਸੀ ਤੇ ਅੱਗੇ ਹਮੇਸ਼ਾ ਤੱਕ ਠੋਕਦੇ ਰਵਾਂਗੇ ਤੇ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਦੇ ਹਿੱਸੇ ਲੈ ਕੇ ਵੀ ਰਵਾਂਗੇ, ਕਿਉਂਕਿ ਸਰਕਾਰਾਂ ਦੀਆਂ ਹਮੇਸ਼ਾ ਹੀ ਚਾਲਾਂ ਰਹੀਆਂ ਨੇ ਪੰਜਾਬ ਦੇ ਹੱਕਾਂ ਤੇ ਡਾਕੇ ਮਾਰਨ ਦੀਆਂ। ਤੁਸੀਂ ਛਿਆਹਠ ਤੋਂ ਬਾਅਦ ਵੇਖ ਲਓ, ਪੰਜਾਬ ਦੀ ਵੰਡ ਹੁੰਦੀ ਹੈ, ਸਾਡੇ ਪੰਜਾਬੀ ਬੋਲਦੇ ਇਲਾਕੇ ਖੋਹੇ ਜਾਂਦੇ ਆ, ਚੰਡੀਗੜ੍ਹ ਦੇ ਜਿਹੜੇ ਪਿੰਡ ਨੇ ਉਹਨਾਂ ਨੂੰ ਖਤਮ ਕੀਤਾ ਜਾਂਦਾ ਹੈ, ਭਾਖੜਾ ਬਿਆਸ ਮੈਨੇਜਮੈਂਟ ਜਿਹੜਾ ਪ੍ਰਬੰਧਨ ਸੀ ਉਹ ਸਾਡੇ ਤੋਂ ਖੋਹਿਆ ਜਾਂਦਾ ਔਰ ਅਖੀਰ ਤੇ ਆ ਕੇ ਯੂਨੀਵਰਸਿਟੀ ਤੇ ਖੜ ਜਾਂਦੇ ਨੇ। ਇਹ ਚਾਲਾਂ ਯੂਨੀਵਰਸਿਟੀ ਨੂੰ ਖੋਹਣ ਦੀਆਂ ਪਹਿਲਾਂ ਤੋਂ ਚੱਲ ਰਹੀਆਂ ਨੇ, ਪਹਿਲਾਂ ਨੇ ਵੀ ਇਹਨਾਂ ਨੇ ਬੜੇ ਵਾਰੀ ਕੋਸ਼ਿਸ਼ ਕੀਤੀ ਆ, ਪਰ ਹਰ ਵਾਰ ਸਟੂਡੈਂਟਾਂ ਦਾ ਇਕੱਠ, ਏਕਤਾ, ਉਹਨਾਂ ਨੇ ਸਰਕਾਰਾਂ ਨੂੰ ਉਹਨਾਂ ਦੇ ਮਨਸੂਬਿਆਂ ਦੇ ਵਿੱਚ ਕਾਮਯਾਬ ਨਹੀਂ ਹੋਣ ਦਿੱਤਾ ਗਿਆ। ਅੱਜ ਫੇਰ ਅਜਿਹੀ ਕੋਸ਼ਿਸ਼ ਸਰਕਾਰ ਨੇ ਕੀਤੀ ਹੈ ਯੂਨੀਵਰਸਿਟੀ ਦਾ ਸੈਂਟਰਲਾਈਜੇਸ਼ਨ ਕਰਨ ਦੀ, ਤੇ ਲੋਕਾਂ ਦੀ ਆਵਾਜ਼, ਵਿਦਿਆਰਥੀਆਂ ਦੀ ਆਵਾਜ਼ ਤੋਂ ਸੁਣ ਸਕਦੇ ਹਾਂ।
ਇਸ ਪ੍ਰੋਟੈਸਟ ਨੇ ਸਾਰਿਆਂ ਨੂੰ ਇੱਕ ਮੰਚ ਤੇ ਲਿਆ ਕੇ ਖੜਾ ਕਰਤਾ, ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ, ਇਲੈਕਸ਼ਨ ਦੇ ਵਿੱਚ ਉਹ ਇੱਕ ਦੂਸਰੇ ਦੇ ਆਪੋਜ਼ਿਟ ਹੁੰਦੇ ਨੇ, ਪਰ ਇਸ ਤਰੀਕੇ ਦੀ ਲੜਾਈ ਲੜ ਕੇ ਸਿੱਧਾ ਸੈਂਟਰ ਗਵਰਨਮੈਂਟ ਨਾਲ ਲੜਨਾ, ਕਿੰਨਾ ਜ਼ਿਆਦਾ ਬੂਸਟ ਮਿਲੂਗਾ ਇੱਥੇ ਜਿਹੜੇ ਸਟੂਡੈਂਟਸ ਨੇ?
ਦੇਖੋ, ਕਈ ਵਾਰੀ ਦੁੱਖ ਵੀ ਹੁੰਦਾ ਕਿ ਸ਼ਾਇਦ ਅਸੀਂ ਪੰਜਾਬੀ ਇਕੱਠੇ ਨਹੀਂ ਆ ਜਦੋਂ ਰਾਜਨੀਤਿਕ ਪਾਰਟੀਆਂ ਦੀ ਗੱਲ ਹੁੰਦੀ ਆ, ਪਰ ਸਾਡੇ ਤੇ ਵਾਹਿਗੁਰੂ ਦੀ ਮਿਹਰ ਹੈ ਕਿ ਜਦੋਂ ਵੀ ਪੰਜਾਬ ਤੇ ਗੱਲ ਆਈ ਆ, ਪੰਜਾਬ ਦੀ ਵਿਰਾਸਤ ਤੇ ਗੱਲ ਆਈ ਹੈ, ਤਾਂ ਅਸੀਂ ਸਾਰੇ ਆਪਦੀ ਪਾਰਟੀ ਨੂੰ ਭੁੱਲ ਕੇ, ਆਪਦੇ ਧਰਮ ਨੂੰ ਭੁੱਲ ਕੇ, ਅਸੀਂ ਇੱਕ ਮੰਚ ਤੇ ਇਕੱਠੇ ਹੋਏ ਹਾਂ ਔਰ ਅੱਜ ਉਹਦਾ ਐਗਜ਼ਾਮਪਲ ਹੈ ਸਾਡੇ ਕੋਲੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਜਿੱਥੇ ਹਰ ਪਾਰਟੀ ਦੇ ਰਾਜਨੀਤਿਕ ਆਗੂ, ਜਿਨ੍ਹਾਂ ਨੂੰ ਦਰਦ ਸੀ ਜਿਨ੍ਹਾਂ ਦੇ ਦਿਲ ਦੇ ਵਿੱਚ ਸਾਡੀ ਯੂਨੀਵਰਸਿਟੀ ਦੇ ਪ੍ਰਤੀ, ਉਹ ਲੋਕ ਵੀ ਪਹੁੰਚੇ ਨੇ ਜਿਨ੍ਹਾਂ ਦਾ ਪੜ੍ਹਾਈ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸਾਡੇ ਬਜ਼ੁਰਗ ਬਾਬੇ ਉਹ ਵੀ ਪਹੁੰਚੇ ਨੇ ਜਿਹੜੇ ਇਸ ਯੂਨੀਵਰਸਿਟੀ ਦੇ ਵਿੱਚ ਨਹੀਂ ਪੜ੍ਹਦੇਗੇ। ਹਾਲਾਂਕਿ ਮੈਂ ਇਸ ਯੂਨੀਵਰਸਿਟੀ ਦੀ ਵਿਦਿਆਰਥੀ ਨਹੀਂ ਆ, ਪਰ ਇਸ ਯੂਨੀਵਰਸਿਟੀ ਦੇ ਨਾਲ ਸੰਬੰਧਿਤ ਇੱਕ ਕਾਲਜ ਦੇ ਵਿੱਚ ਪੜ੍ਹ ਰਹੀ ਹਾਂ, ਤਾਂ ਮੈਨੂੰ ਵੀ ਲੱਗਿਆ ਕਿ ਇਹ ਯੂਨੀਵਰਸਿਟੀ ਸਾਡੇ ਕਿੰਨੇ ਹੀ ਕਾਲਜਾਂ ਨੂੰ ਚਲਾ ਰਹੀ ਹੈ, ਸਾਡੀ ਇੱਕ ਧਰੋਹਰ ਹੈ ਤੇ ਜਿੰਨਾ ਵੀ ਅਸੀਂ ਯੋਗਦਾਨ ਪਾ ਸਕਦੇ ਹਾਂ, ਅਸੀਂ ਜ਼ਰੂਰ ਪਾਈਏ ਜੀ।
ਨਵਜੋਤ ਕੌਰ ਲੰਬੀ ਹੁਣ ਇੰਨਾ ਐਕਟਿਵ ਨਹੀਂ ਰਹਿੰਦੇ, ਕੀ ਕਾਰਨ ਹੈ?
ਮੇਰੀ ਸਟੱਡੀ ਚੱਲ ਰਹੀ ਹੈ ਜੀ, ਬਸ ਆਹੀ ਰਹਿ ਗਏ ਨੇ ਛੇ ਸੱਤ ਮਹੀਨੇ, ਤੇ ਬਸ ਜਦੋਂ ਸਟੱਡੀ ਕੰਪਲੀਟ ਹੁੰਦੀ ਹੈ ਫਿਰ ਉਸ ਤੋਂ ਬਾਅਦ ਤੁਸੀਂ ਮੈਨੂੰ ਫਿਰ ਤੋਂ ਐਕਟਿਵ ਦੇਖੋ।
ਫਿਰ ਪੋਲਿਟਿਕਸ 'ਚ ਦੇਖਾਂਗੇ?
ਦੇਖੋ, ਇਹ ਤਾਂ ਪਰਮਾਤਮਾ ਨੂੰ ਪਤਾ ਹੁੰਦਾ ਕਿ ਅੱਗੇ ਕੀ ਹੋਣਾ, ਪਰ ਮੇਰੀ ਕੋਸ਼ਿਸ਼ ਇਹੀ ਰਹੇਗੀ ਕਿ ਹਮੇਸ਼ਾ ਪੰਜਾਬ ਦੀ ਗੱਲ ਕਰਦੀ ਰਵਾਂ। ਜਿੱਥੇ ਵੀ ਪੰਜਾਬ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਹੁੰਦਾ, ਮੈਂ ਉੱਥੇ ਜਿੰਨੀ ਕੁ ਵੀ ਆਵਾਜ਼ ਬੁਲੰਦ ਕਰ ਸਕਦੀ ਹਾਂ, ਉਹ ਜ਼ਰੂਰ ਕਰਦੀ।
ਬਹੁਤ ਬਹੁਤ ਧੰਨਵਾਦ।
ਜੀ, ਬਹੁਤ ਬਹੁਤ ਸ਼ੁਕਰੀਆ।
ਸੋ ਨਵਜੋਤ ਕੌਰ ਲੰਬੀ ਨੇ ਜਿਨ੍ਹਾਂ ਵੱਲੋਂ ਆਪਣੇ ਵਿਚਾਰ ਜੋ ਨੇ ਉਹ ਸਾਡੇ ਨਾਲ ਤੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਫਿਲਹਾਲ ਤੁਸੀਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਤੋਂ ਲਾਈਵ ਜੁੜੇ ਹੋਏ ਹੋ, ਤਾਂ ਅਸੀਂ ਤੁਹਾਨੂੰ ਇੱਥੋਂ ਦੀ ਸਾਰੀ ਅਪਡੇਟਸ ਤੋਂ ਜਾਣੂ ਕਰਵਾ ਰਹੇ ਹਾਂ।